Shiromani Akali Dal Amritsar ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਲ ਬਦਲੀ ਅਤੇ ਸੰਗਰੂਰ ਤੋਂ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੂੰ ਉਮੀਦਵਾਰੀ ਮਿਲਣ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ ਹੈ। BJP ਤੇ ਤੰਜ ਕੱਸਦਿਆਂ ਉਹਨਾਂ ਕਿਹਾ ਕਿ ਸਾਰੀਆਂ ਪਾਰਟੀਆਂ ਦੇ ਗੰਦੇ ਆਗੂਆਂ ਨੂੰ ਭਾਜਪਾ ਆਪਣੇ ਵਿੱਚ ਰਲਾਈ ਜਾਂਦੀ ਹੈ ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਖਤਮ ਹੋ ਜਾਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦੇ ਖੁਦ ਦੇ ਇਲਾਕੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਕੀਤੀ ਗਈ ਤੇ ਨਾ ਹੀ ਹੁਣ ਕੋਈ ਧਿਆਨ ਦੇ ਰਿਹਾ ਹੈ। ਉਹਨਾਂ ਕਿਹਾ ਕਿ ਸਰਕਾਰ ਅਤੇ ਅਧਿਕਾਰੀ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰਦੇ, ਜਿਸ ਕਾਰਨ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਆਦਮੀ ਪਾਰਟੀ ਆਪਣੇ ਵੱਲੋਂ ਕੀਤੇ ਵਾਅਦੇ ਪੂਰੇ ਨਹੀਂ ਕਰ ਸਕੀ, ਜਿਸ ਕਾਰਨ ਹੁਣ ਉਹਨਾਂ ਦੇ ਉਮੀਦਵਾਰਾਂ ਨੂੰ ਪੰਜਾਬੀਆਂ ਦੇ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੇਰਾ ਮੁਕਾਬਲਾ ਜਿਹਦੇ ਨਾਲ ਪ੍ਰੈਸ ਕਰਾਊਗੀ, ਉਹਦੇ ਨਾਲ ਮੁਕਾਬਲਾ ਹੋ ਜਾਊਗਾ। ਵੈਸੇ ਮੇਰਾ ਮੁਕਾਬਲਾ ਕਿਸੇ ਨਾਲ ਹੈ ਨਹੀਂ ਅੱਜ ਦੀ ਘੜੀ 'ਚ।
ਸੁਖਪਾਲ ਸਿੰਘ ਖਹਿਰਾ ਜੀ ਤੁਹਾਡੀ ਰਿਸਪੈਕਟ ਕਰਦੇ ਨੇ, ਉਹ ਕਹਿੰਦੇ ਮੈਂ ਮਾਨ ਸਾਹਿਬ ਦੇ ਖਿਲਾਫ ਬਿਲਕੁਲ ਹੀ ਕੋਈ ਬਿਆਨ ਨਹੀਂ ਦੇਣਾ, ਚਲੋ ਪਾਰਟੀ ਨੇ ਮੈਨੂੰ ਖੜਾ ਕੀਤਾ ਹੈਗਾ।
ਤਦੇ ਤਾਂ ਮੈਂ ਕਿਹਾ ਕੋਈ ਮੁਕਾਬਲਾ ਨਹੀਂ ਹੈ ਮੇਰੇ ਖਿਲਾਫ।
ਮਾਨ ਸਾਹਿਬ, ਸੀਐਮ ਸਿਟੀ ਹੈ ਤੇ ਜੇ ਇੱਕ 2 ਸਾਲ ਹੋ ਚੁੱਕੇ ਨੇ ਇੱਥੇ ਸੀਐਮ ਬਣੇ ਨੂੰ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਲੋਕਾਂ 'ਚ ਵਿਚਰਦੇ ਹੋ, ਲੋਕਾਂ ਨਾਲ ਗੱਲਾਂ ਕਰਦੇ ਹੋ, ਲੋਕ ਤੁਹਾਡੇ ਕੋਲ ਦੁੱਖ ਕੋ ਲੈ ਕੇ ਪਹੁੰਚਦੇ, ਕਿਸ ਤਰ੍ਹਾਂ ਦੇ ਕੀ ਹਾਲਾਤ?
ਅੱਜ ਆ ਗੰਦੇ ਨਾਲੇ ਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਮੈਂ ਸੀਐਮ ਸਾਹਿਬ ਤੋਂ ਜ਼ਿਆਦਾ ਕੰਮ ਕਰਦਾ, ਜਿਹਦਾ ਮਤਲਬ ਹੈ ਕਿ ਸੀਐਮ ਸਾਹਿਬ ਹਟ ਗਿਆ ਕੰਮ ਕਰਨ ਤੋਂ। ਵੋਟਾਂ ਤਾਂ ਤਾਂ ਮਿਲਣਗੀਆਂ ਜਿਹੜੇ ਵਾਅਦੇ ਪੂਰੇ ਕੀਤੇ ਆ ਉਹ ਕਰਨਗੇ, ਤੇ ਵਾਅਦੇ ਤਾਂ ਪੂਰੇ ਕੀਤੇ ਨਹੀਂ। ਨਾ ਤਾਂ ਇਹ ਬੀਬੀਆਂ ਨੂੰ 1000 ਰੁਪਈਆ ਮਹੀਨੇ ਦਾ ਉਹਨਾਂ ਦੇ ਬੈਂਕ ਦੇ ਵਿੱਚ ਡਿਪੋਜ਼ਿਟ ਹੁੰਦਾ, ਤੇ ਫਿਰ ਜਦੋਂ ਵਾਅਦੇ ਨਹੀਂ ਪੂਰੇ ਕੀਤੇ ਤੇ ਵੋਟਰਾਂ ਦੇ ਕੋਲੇ ਕਾਹਦੇ ਲਈ ਜਾਣਗੇ? ਉਹਨਾਂ ਤੋਂ ਇਹ ਗਾਲਾਂ ਖਾਣਗੇ, ਚਪੇੜਾਂ ਖਾਣਗੇ। ਮੇਰਾ ਮਤਲਬ ਹੈ ਬੰਦਿਆਂ ਵਰਗਣ ਇਹ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਚਾਹੀਦੇ ਸੀਗੇ, ਫਿਰ ਲੋਕਾਂ ਕੋਲੇ ਜਾਈਦਾ। ਐਵੇਂ ਨਹੀਂ ਇਹ ਵਾਅਦੇ ਕਰਕੇ ਤੇ ਸਰਕਾਰ ਬਣਾ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਤੇ ਫਿਰ ਲੋਕਾਂ ਕੋਲੇ ਜਾਓ ਕਿ ਸਾਨੂੰ ਵੋਟਾਂ ਦਿਓ, ਐ ਕੰਮ ਨਹੀਂ ਚੱਲਦਾ ਹੈਗਾ।
ਮਾਨ ਸਾਹਿਬ, ਦਲ ਬਦਲੀਆਂ ਚੱਲ ਰਹੀਆਂ ਨੇ, ਇੱਕ ਪਾਰਟੀ ਵਾਲੇ ਕੋਈ ਕਾਂਗਰਸ 'ਚ ਜਾ ਰਿਹਾ, ਕੋਈ ਅਕਾਲੀ ਦਲ 'ਚ, ਕੋਈ ਆਪ 'ਚ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਰਾਜਨੀਤੀ ਦਾ ਮਿਆਰ ਗਿਰਦਾ ਨਹੀਂ ਜਾ ਰਿਹਾ? ਲੋਕ ਫੇਥ ਕਰਕੇ ਇੱਕ ਪਾਰਟੀ ਨੂੰ ਵੋਟ ਪਾਉਂਦੇ ਨੇ, ਪਰ ਤੁਸੀਂ ਹੋ ਜਿਹੜੇ ਇੱਕ ਪਾਰਟੀ ਦੇ ਸਟੈਂਡ ਤੇ ਖੜੇ ਹੋ।
ਆਹ ਜਿਹੜਾ ਗੰਦਾ ਨਾਲਾ ਦਿਖਦਾ ਨਾ, ਸਾਰੀਆਂ ਪਾਰਟੀਆਂ ਦਾ ਗੰਦਾ ਮਾਲ BJP ਦੇ ਵਿੱਚ ਜਾ ਰਿਹਾ, ਤੇ ਇਹ ਤਾਂ BJP ਨੂੰ ਪੁੱਛੋ ਕਿ ਤੁਸੀਂ ਸਾਰੀਆਂ ਪਾਰਟੀਆਂ ਦਾ
ਦੂਜੀ ਪਾਰਟੀ 'ਚ ਵੀ ਇਹੀ ਹੋ ਰਿਹਾ ਮਾਨ ਸਾਹਿਬ?
ਕਿਹੜੀ ਪਾਰਟੀ 'ਚ ਤਾਂ ਹੋਰ ਤਾਂ ਕੋਈ ਜਾ ਨਹੀਂ ਰਿਹਾ ਕਿਸੇ ਪਾਰਟੀ 'ਚ।
ਨਹੀਂ, ਆਪ 'ਚ ਪਹਿਲਾਂ ਜਲੰਧਰ ਤੋਂ ਖੜਿਆ ਸੀ।
ਉਹ ਨਿੱਕਾ ਸੁੱਕਾ ਕੋਈ ਚੱਲਿਆ ਜਾਂਦਾ, ਪਰ ਆਪ ਵੀ ਭੱਜੀ ਜਾਂਦੀ ਹੈ ਉਧਰਲੇ ਪਾਸੇ ਨੂੰ। ਉਹਨਾਂ ਦੇ ਵੀ ਬੜੇ ਵੱਡੇ ਵੱਡੇ ਬੰਦੇ BJP ਨਾਲ ਗੱਲ ਕਰ ਰਹੇ ਆ। ਤਾਂ ਮੇਰਾ ਮਤਲਬ ਹੈ ਕਿ ਇਹ ਗੱਲ ਹੈ ਨਹੀਂ ਗੀ, ਇਹ ਸਾਰਾ ਗੰਦਾ ਮਾਲ BJP RSS ਦੇ ਵਿੱਚ ਜਾ ਰਿਹਾ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਪਿੰਡੋਂ ਪਿੰਡੀ ਪ੍ਰਚਾਰ ਕਰ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਮਿਲ ਰਿਹਾ ਹੈ ਜਾਂ ਕੀ ਕੀ ਕਹਿ ਰਹੇ ਨੇ ਲੋਕ?
ਉਹ ਤਾਂ ਹੱਸਦੇ ਮਿਲਦੇ ਆ ਜੀ, ਬੜੇ ਖੁਸ਼ ਨੇ ਕਿ ਕੋਈ ਬੰਦਾ ਹੈਗਾ ਜਿਹੜਾ ਗੱਲ ਕਰਦਾ ਤੇ ਜਿਹੜੀ ਗੱਲ ਕੀਤੀ ਨੂੰ ਪੂਰਾ ਵੀ ਕਰ ਦਿੰਦਾ। ਸਾਰੇ ਪਿੰਡਾਂ ਦੇ ਵਿੱਚ ਮੈਂ ਆਪਣੇ ਗ੍ਰਾਂਟ ਭੇਜ ਦਿੱਤੇ ਹੈ। ਕੋਈ ਸਾਡੇ ਹਲਕੇ ਸੰਗਰੂਰ, ਬਰਨਾਲੇ, ਮਲੇਰਕੋਟਲੇ ਦੇ ਵਿੱਚ ਕੈਂਸਰ ਦਾ ਪੇਸ਼ੈਂਟ ਨਹੀਂ ਹੋਊਗਾ ਜਿਹਨੂੰ 3.5 ਲੱਖ ਰੁਪਈਆ ਨਹੀਂ ਦਿੱਤਾ ਸੀ।
ਤੇ 350 ਕਰੋੜ ਰੁਪਈਆ ਇੱਥੇ ਪਹੁੰਚ ਗਿਆ ਕਿ ਤਿੰਨੇ ਜ਼ਿਲ੍ਹਿਆਂ ਦੀਆਂ ਜਿਹੜੀਆਂ ਬਿਜਲੀ ਦੀਆਂ ਤਾਰਾਂ ਹੈ, ਇਹ ਥੱਲੇ ਜ਼ਮੀਨ ਦੇ ਵਿੱਚ ਜਾਣਗੀਆਂ, ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ ਤੇ ਕਿਸੇ ਦੀ ਮੋਟਰ ਨਹੀਂ ਸੜੂਗੀ, ਕਿਸੇ ਦੇ ਘਰ ਦੀ ਕੋਈ ਵੀ ਮਸ਼ੀਨ ਨਹੀਂ ਸੜੂਗੀ। ਇਹ ਸਾਰਾ ਕੀਤਾ ਹੈ ਤੇ ਬਰਨਾਲੇ ਦੇ ਲਈ 56 ਕਰੋੜ ਰੁਪਈਆ ਮੈਂ ਲਿਆਂਦਾ ਹੈ ਕਿ ਉੱਥੇ ਨਵਾਂ ਹਸਪੀਟਲ ਬਣ ਰਿਹਾ ਹੈ, ਜਿਹਦਾ ਕਿ ਕਿਸੇ ਵੀ ਹਸਪੀਟਲ 'ਚ ਜਿੱਥੇ ਇਲਾਜ ਨਹੀਂ ਹੋ ਸਕਦਾ ਕਿਸੇ ਮਰੀਜ਼ ਦਾ, ਉਹ ਉੱਥੇ ਸਾਡੇ ਬਰਨਾਲੇ ਹੋਇਆ ਕਰੂਗਾ। ਇਹਦਾ ਫਾਇਦਾ ਆਪਾਂ ਨੂੰ ਸੰਗਰੂਰ ਤੇ ਮਲੇਰਕੋਟਲੇ ਦਾ ਵੀ ਬਹੁਤ ਹੈ, ਕਿਉਂ ਕਰਕੇ ਸੰਗਰੂਰ ਦੇ ਵਿੱਚ ਪੀਜੀਆਈ ਵੀ ਆ ਗਈ ਹੈ ਤੇ ਕੈਂਸਰ ਦਾ ਹਸਪੀਟਲ ਵੀ ਆ ਗਿਆ ਹੈ। ਸੋ ਇੱਕ ਕਮੀ ਰਹਿ ਗਈ ਹੈ ਮਸਤੂਆਣਾ ਸਾਹਿਬ ਦੇ ਵਿੱਚ। ਪੰਜਾਬ ਸਰਕਾਰ ਨੇ ਮੈਡੀਕਲ ਕਾਲਜ ਬਣਾਉਣਾ ਸੀਗਾ ਤੇ ਮਸਤੂਆਣਾ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਕਹੋ ਕਿ ਜੇ ਉਹਦੀ ਮਨਜ਼ੂਰੀ ਆ ਗਈ ਹੈ ਤੇ ਤੁਸੀਂ ਇੱਥੇ ਮੈਡੀਕਲ ਕਾਲਜ ਬਣਾ ਦਿਓ। ਪਰ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਕਈ ਵਾਰੀ ਬੇਨਤੀ ਕੀਤੀ ਹੈ, ਚਿੱਠੀ ਲਿਖੀ ਹੈ, ਇਹ ਢਿੱਲੀ ਹੈ। ਚੀਫ ਮਿਨਿਸਟਰ ਸਾਹਿਬ ਆਪਣੇ ਇਲਾਕੇ ਦੇ ਵਿੱਚ ਵੀ ਮੈਡੀਕਲ ਕਾਲਜ ਨਹੀਂ ਬਣਾ ਰਹੇ। ਜਿੱਦਣ ਇਹ ਬਣ ਗਿਆ, ਇਹ ਸਾਡਾ ਸੰਗਰੂਰ ਦਾ ਹਲਕਾ ਇੱਕ ਹਮਦਰਦ ਦਵਾਖਾਨਾ ਬਣ ਜੂ, ਜਿੱਥੋਂ ਲੋਕੀ ਦੂਰੋਂ ਦੂਰੋਂ ਆਉਣਗੇ। ਇੱਥੇ ਪਹਿਲਾਂ ਆਪਾਂ ਜਾਂਦੇ ਸੀ ਬੀਕਾਨੇਰ ਕੈਂਸਰ, ਉਹ ਗੱਡੀ ਦਾ ਨਾਮ ਹੀ ਕਰਤਾ ਸੀ ਕੈਂਸਰ ਗੱਡੀ। ਇੱਥੇ ਸਾਰੇ ਆਇਆ ਕਰਨਗੇ ਇਲਾਜ ਦੇ ਲਈ। ਬਹੁਤ ਤਕੜਾ ਇੰਤਜ਼ਾਮ ਹੋ ਜਾਊਗਾ, ਪਰ ਜੇ ਚੀਫ ਮਿਨਿਸਟਰ ਸਾਹਿਬ ਉਸ ਨੂੰ ਇਜਾਜ਼ਤ ਦੇ ਦੇਣ ਕਿ ਮੈਡੀਕਲ ਕਾਲਜ ਮਸਤੂਆਣਾ ਸਾਹਿਬ ਬਣ ਜੇ।